ਵਾਹਿਗੁਰੂ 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ ਤੇਰੀ।
ਜੋ ਸੈਕਟਰੀ ਦੀ ਸੇਵਾਵਾਂ ਨਿਭਾਉਣਗੇ, ਉਹ ਆਪ ਜੀ ਨੂੰ ਦੱਸਣਾ ਕਰਨਗੇ। ਆਓ ਉਹਨਾਂ ਪਾਸੋਂ ਅਗਲਾ ਕਾਰਜ ਸਰਵਣ ਕਰੀਏ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਨਾਤੀ ਪੁੱਤਰ ਸਾਰੇ।
ਗਿਆ ਮੋਕ ਵਿੱਚ ਹੱਲ, ਗਿਆ ਮੋਕ ਵਿੱਚ ਹੱਲ ਆਇਆ ਸੀ,
ਧਰਮ ਕਮਾਇਆ ਸੀ।
ਹਿੰਮਤ ਸਾਹਿਬ ਨੇ ਵੀ ਲਾਏ ਸੀ ਜੈਕਾਰੇ।
ਧਰਮ ਤੋਂ ਚਾਰੇ।
ਮੁਜੱਸਮਾ ਸਿਫਤ ਸਿਫਾਤ ਸ਼ਬਦ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਮੁਕੱਦਸ ਹਜ਼ੂਰੀ ਦੇ ਵਿੱਚ ਜੁੜ ਬੈਠ ਕਰਕੇ ਸ਼੍ਰੋਮਣੀ ਭਗਤ ਧੰਨ ਧੰਨ ਬਾਬਾ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਵਿਖੇ ਪਹਿਲੀ ਵਾਰ ਇਹ ਉਪਰਾਲਾ ਕਰ ਰਹੇ ਗੁਰੂ ਪਿਆਰਿਓ ਕਿ ਕਲਗੀਆਂ ਵਾਲੇ ਸ਼ਹਿਨਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ। ਜਿਉਂ-ਜਿਉਂ ਨੇੜੇ ਨੇੜੇ ਸਿਆਲ ਆਈ ਜਾਂਦਾ ਹੈ, ਕਲਗੀਆਂ ਵਾਲੇ ਸ਼ਹਿਨਸ਼ਾਹ ਦੇ ਪਰਿਵਾਰ ਦਾ
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਗੁਰਪੁਰਬ ਨੂੰ
ਚੜੇ।
ਸਾਡੇ ਦਰਮਿਆਨ ਬਹੁਤ ਹੀ ਮਸ਼ਹੂਰ ਕੀਰਤਨੀ ਜਥਾ
ਫਤਿਹ ਸਿੰਘ ਘੋੜੀ ਚੜੇ, ਠੰਡੇ ਬੁਰਜ ਬੈਠੀ ਮਾਤਾ ਸ਼ਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਬੋਲੋ ਸਕਦੇ।